ਖੁਸ਼ੀਆਂ ਭਰਿਆ ਮਾਹੌਲ ਅਚਾਨਕ ਉਸ ਵੇਲੇ ਗਮੀ ਦੇ ਵਿੱਚ ਬਦਲ ਗਿਆ, ਜਦੋਂ ਬੜੇ ਚਾਵਾਂ ਦੇ ਨਾਲ ਪਾਲੀ ਆਪਣੀ ਧੀ ਦਾ ਮਾਪਿਆਂ ਨੇ ਵਿਆਹ ਰੱਖਿਆ ਸੀ ਤੇ ਲਾਵਾਂ ਫੇਰੇ ਲੈਣ ਤੋਂ ਅਚਾਨਕ ਬਾਅਦ ਉਸ ਨੂੰ ਘਬਰਾਹਟ ਸ਼ੁਰੂ ਹੋ ਗਈ ਤੇ ਜਦੋਂ ਲਾੜੀ ਲਾੜੇ ਦੇ ਨਾਲ ਸਟੇਜ ਤੇ ਚੜ੍ਹਨ ਲੱਗੀ ਤਾਂ ਉਸ ਦੀ ਮੌਤ ਹੋ ਗਈ। ਲਾੜੀ ਨੂੰ ਘਬਰਾਹਟ ਹੋ ਰਹੀ ਸੀ, ਉਸ ਨੂੰ ਹਸਪਤਾਲ ਵੀ ਲਿਜਾਇਆ ਗਿਆ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਲਾੜੀ ਦੀ ਮਾਂ ਨੇ ਦੱਸਿਆ, ਦੁਸ਼ਮਣ ਨਾਲ ਵੀ ਨਾ ਇਹੋ ਜਿਹੀ ਘਟਨਾ ਵਾਪਰੇ ਜੋ ਸਾਡੇ ਨਾਲ ਵਾਪਰੀ ਹੈ। ਸਾਡਾ ਸਾਰਾ ਕੁਝ ਉਜੜ ਗਿਆ। ਇਸ ਪਰਿਵਾਰ ਦੇ ਦੋ ਬੇਟੀਆਂ ਤੇ ਇੱਕ ਬੇਟਾ ਸੀ। ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਮਾਪਿਆਂ ਨੇ ਸਾਰਾ ਕਾਰ ਵਿਹਾਰ ਕਰ ਲਿਆ ਸੀ, ਸਾਰਿਆਂ ਨੂੰ ਬੜਾ ਚਾਅ ਸੀ, ਪਰ ਪ੍ਰਮਾਤਮਾ ਦੇ ਰੰਗਾਂ ਦਾ ਕੋਈ ਭੇਦ ਨਹੀਂ। ਅਚਾਨਕ ਲਾੜੀ ਨੂੰ ਘਬਰਾਹਟ ਸ਼ੁਰੂ ਹੋ ਗਈ। ਉਸ ਨੂੰ ਲਹਿੰਗੇ ਦੀ ਥਾਂ ਸਧਾਰਨ ਕੱਪੜੇ ਵੀ ਪਹਿਨਾਏ ਗਏ, ਪਰ 15-20 ਮਿੰਟ ਬਾਅਦ ਉਸ ਦੀ ਅਚਾਨਕ ਮੌਤ ਹੋ ਗਈ। ਅਸੀਂ ਆਪਣੇ ਚੈਨਲ ਦੇ ਜ਼ਰੀਏ ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹੇ ਪ੍ਰਮਾਤਮਾ, ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਤੇ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਇਸ ਪਿਆਰੀ ਜੀ ਧੀ ਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ।